ਸਰੀਰਕ ਰੂਪ ਤੋਂ ਅਸੰਤੁਸ਼ਟ ਔਰਤ ਦੇ ਗੈਰ ਮਰਦ ਨਾਲ ਸੰਬੰਧ ਹੋਣ ਦੇ ਸਭ ਤੋਂ ਜ਼ਿਆਦਾ ਸੰਭਾਵਨਾ ਹੁੰਦੀ ਹੈ। ਮਨੋਵਿਗਿਆਨ ਕਹਿੰਦਾ ਹੈ, ਜੇਕਰ ਤੁਸੀਂ ਆਪਣੇ ਪਸੰਦੀਦਾ ਗਾਣੇ ਨੂੰ ਆਪਣਾ ਅਲਾਰਮ ਬਣਾ ਲੈਂਦੇ ਹੋ ਤਾਂ ਤੁਸੀਂ ਉਸ ਨੂੰ ਨਾਪਸੰਦ ਕਰਨ ਲੱਗਦੇ ਹੋ। ਸਾਈਕੋਲੋਜੀ ਕਹਿੰਦੀ ਹੈ, ਜੋ ਲੋਕ ਗੱਲ-ਗੱਲ ਉੱਪਰ ਕਸਮਾਂ ਖਾਂਦੇ ਹਨ, ਉਹ ਆਪਣੇ ਦੋਸਤਾਂ ਦੇ ਨਾਲ ਜ਼ਿਆਦਾ ਵਫ਼ਾਦਾਰ ਤੇ ਇਮਾਨਦਾਰ ਹੁੰਦੇ ਹਨ। ਮਨੋਵਿਗਿਆਨ ਦੇ ਅਨੁਸਾਰ ਸੱਤਰ ਪ੍ਰਤੀਸ਼ਤ ਪੁਰਸ਼ਾਂ ਦੀ ਚਾਹਤ ਪੜੋਸ ਵਾਲੀ ਔਰਤ ਦੇ ਨਾਲ ਸੰਬੰਧ ਬਣਾਉਣ ਦੀ ਹੁੰਦੀ ਹੈ। ਮਨੋਵਿਗਿਆਨ ਦੇ ਅਨੁਸਾਰ ਅਗਰ ਕੋਈ ਲੜਕੀ ਤੁਹਾਨੂੰ ਪਸੰਦ ਕਰਦੀ ਹੈ, ਤੁਹਾਡਾ ਉਸਨੂੰ ਘੂਰਨਾ ਵੀ ਪਸੰਦ ਆਉਂਦਾ ਹੈ। ਮਨੋਵਿਗਿਆਨ ਦੇ ਅਨੁਸਾਰ ਅਗਰ ਸ਼ਾਦੀਸ਼ੁਦਾ ਔਰਤ ਤੁਹਾਡੇ ਵੱਲ ਝੁਕਦੀ ਹੈ ਜਾਂ ਤੁਹਾਡੇ ਨਾਲ ਨਜ਼ਰਾਂ ਮਿਲਾਉਂਦੀ ਹੈ ਤਾਂ ਇਹ ਇਸ਼ਾਰਾ ਹੋ ਸਕਦਾ ਹੈ ਕਿ ਉਹ ਤੁਹਾਡੇ ਨਾਲ ਸੰਬੰਧ ਬਣਾਉਣਾ ਚਾਹੁੰਦੀ ਹੈ। ਪੁਰਸ਼ਾਂ ਦੀ ਤਰ੍ਹਾਂ ਔਰਤਾਂ ਨੂੰ ਵੀ ਫੋਨ ਉੱਪਰ ਗੰਦੀ ਗੱਲ ਕਰਨਾ ਪਸੰਦ ਹੁੰਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਆਦਮੀ ਨੂੰ ਹਮੇਸ਼ਾ ਔਰਤ ਤੋਂ ਤਿੰਨ ਚੀਜ਼ਾਂ ਛੁਪਾਉਣੀਆਂ ਚਾਹੀਦੀਆਂ। ਪਹਿਲਾ, ਆਪਣਾ ਡਰ, ਤਾਂ ਕਿ ਉਹ ਤੁਹਾਡੀ ਤਾਕਤ ਉੱਪਰ ਵਿਸ਼ਵਾਸ ਕਰੇ। ਦੂਸਰਾ, ਆਪਣੀਆਂ ਗਲਤੀਆਂ। ਤੀਸਰਾ, ਆਪਣਾ ਆਤਮ ਵਿਸ਼ਵਾਸ ਉਸ ਦੇ ਸਾਹਮਣੇ ਕਦੀ ਵੀ ਘੱਟ ਨਾ ਹੋਣ ਦਿਓ। ਸੰਭੋਗ ਕਰਨ ਤੋਂ ਪਹਿਲਾਂ ਚਾਕਲੇਟ ਖਾਣ ਨਾਲ ਉਤੇਜਨਾ ਜਾਗ ਜਾਂਦੀ ਹੈ। ਸਾਈਕੋਲੋਜੀ ਕਹਿੰਦਾ ਹੈ, ਪਿਆਰ ਵਿੱਚ ਪੈਣਾ ਦੁਨੀਆ ਦੇ ਸਭ ਤੋਂ ਖਤਰਨਾਕ ਨਸ਼ੇ ਕੋਕੀਨ ਦੇ ਨਸ਼ੇ ਤੋਂ ਵੀ ਜ਼ਿਆਦਾ ਖਤਰਨਾਕ ਹੈ, ਕਿਉਂਕਿ ਇਹ ਦੋਨਾਂ ਦਾ ਬਹੁਤ ਹੀ ਘਾਤਕ ਅਸਰ ਸਾਡੇ ਦਿਮਾਗ ਉੱਪਰ ਹੁੰਦਾ ਹੈ। ਲਗਭਗ ਸੱਤਰ ਪ੍ਰਤੀਸ਼ਤ ਔਰਤਾਂ ਮਾਹਵਾਰੀ ਦੇ ਦੌਰਾਨ ਸੰਭੋਗ ਕਰਨ ਤੋਂ ਇਨਕਾਰ ਕਰ ਦਿੰਦੀ ਹੈ। ਅਕਸਰ ਮਰਦ ਜਲਦਬਾਜ਼ੀ ਵਿੱਚ ਸੰਬੰਧ ਬਣਾਉਣਾ ਸ਼ੁਰੂ ਕਰ ਦਿੰਦੇ ਹਨ, ਜਿਸ ਦੇ ਨਾਲ ਇਸਤਰੀ ਨੂੰ ਚਰਮ ਸੁੱਖ ਪ੍ਰਾਪਤ ਨਹੀਂ ਹੁੰਦਾ। ਸਾਈਕੋਲੋਜੀ ਕਹਿੰਦੀ ਹੈ, ਜਿਨ੍ਹਾਂ ਲੋਕਾਂ ਨੂੰ ਕਿਸੇ ਦਾ ਪਿਆਰ ਨਹੀਂ ਮਿਲਦਾ, ਉਹ ਲੋਕ ਜ਼ਿਆਦਾ ਇਕੱਲਾਪਣ, ਤਣਾਅ ਨਾਲ ਗ੍ਰਸਤ ਹੁੰਦੇ ਹਨ। ਇਸ ਤਰ੍ਹਾਂ ਦੇ ਲੋਕਾਂ ਨੂੰ ਦਿਲ ਦਾ ਰੋਗ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਸੰਬੰਧ ਬਣਾਉਣ ਤੋਂ ਪਹਿਲਾਂ ਔਰਤ ਨੂੰ ਉਸ ਦੀ ਪਸੰਦ ਦੀਆਂ ਚੀਜ਼ਾਂ ਖਿਲਾਉਣਾ ਚਾਹੀਦਾ, ਤਾਂ ਕਿ ਉਸ ਸਮੇਂ ਔਰਤ ਆਪਣੇ ਆਪ ਨੂੰ ਬਹੁਤ ਤਾਕਤਵਰ ਮਹਿਸੂਸ ਕਰ ਪਾਉਂਦੀ ਹੈ ਤੇ ਆਪਣੇ ਪੁਰਸ਼ ਪਾਰਟਨਰ ਨੂੰ ਪੂਰੀ ਤਰ੍ਹਾਂ ਸੰਤੁਸ਼ਟ ਕਰ ਪਾਉਂਦੀ ਹੈ। ਸਾਈਕੋਲੋਜੀ ਕਹਿੰਦੀ ਹੈ ਕਿ ਲੜਕੀਆਂ ਨੂੰ ਲੜਕਿਆਂ ਦੀ ਤੁਲਨਾ ਵਿੱਚ ਜੈਲਸੀ ਫੀਲ ਕਰਵਾਉਣਾ ਬਹੁਤ ਆਸਾਨ ਹੁੰਦਾ ਹੈ। ਮਨੋਵਿਗਿਆਨ ਦੇ ਅਨੁਸਾਰ ਕੋਈ ਵੀ ਔਰਤ ਖੁੱਲ੍ਹ ਕੇ ਬੋਲਦੀ ਨਹੀਂ ਕਿ ਉਸਨੇ ਤੁਹਾਡੇ ਨਾਲ ਸੰਬੰਧ ਬਣਾਉਣਾ ਹੈ, ਉਹ ਸਿਰਫ ਇਸ਼ਾਰਾ ਕਰਦੀ ਹੈ ਜੋ ਤੁਹਾਨੂੰ ਖੁਦ ਸਮਝਣਾ ਹੁੰਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ।
ਸਾਈਕੋਲੋਜੀ ਕਹਿੰਦੀ ਹੈ ਲੜਕੀਆਂ ਨੂੰ ਐਸੇ ਲੜਕੇ ਪਸੰਦ ਆਉਂਦੇ ਹਨ ਜਿਨ੍ਹਾਂ ਦਾ ਸੈਂਸ ਆਫ ਹਿਊਮਰ ਚੰਗਾ ਹੁੰਦਾ ਹੈ। ਜੋ ਲੋਕ ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਸੰਭੋਗ ਕਰਦੇ ਹਨ, ਉਹਨਾਂ ਮਰਦਾਂ ਨੂੰ ਦਿਲ ਦੀ ਬਿਮਾਰੀ ਪੈਂਤੀ ਪ੍ਰਤੀਸ਼ਤ ਘੱਟ ਹੋ ਜਾਂਦੀ ਹੈ। ਸਾਈਕੋਲੋਜੀ ਕਹਿੰਦੀ ਹੈ ਜ਼ਿਆਦਾਤਰ ਲੋਕ ਖਰਾਬ ਹਾਲਾਤਾਂ ਦੇ ਕਾਰਨ ਲੋਕਾਂ ਉੱਪਰ ਇਲਜ਼ਾਮ ਲਗਾਉਂਦੇ ਹਨ। ਜੋ ਔਰਤਾਂ ਰੋਮਾਂਟਿਕ ਕਿਤਾਬਾਂ ਪੜ੍ਹਦੀਆਂ ਹਨ, ਉਹ ਸੰਭੋਗ ਦਾ ਜ਼ਿਆਦਾ ਆਨੰਦ ਲੈਂਦੀਆਂ ਹਨ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਸਾਈਕੋਲੋਜੀ ਦੇ ਅਨੁਸਾਰ ਚਾਕਲੇਟ ਦੀ ਲਤ ਤੇ ਆਨਲਾਈਨ ਸ਼ਾਪਿੰਗ ਦੀ ਲਤ ਡਰੱਗਸ ਦੀ ਲਤ ਤੋਂ ਵੀ ਜ਼ਿਆਦਾ ਖਤਰਨਾਕ ਹੈ। ਔਰਤਾਂ ਸਭ ਤੋਂ ਜ਼ਿਆਦਾ ਸੰਭੋਗ ਹਨੇਰੇ ਵਿੱਚ ਕਰਨਾ ਪਸੰਦ ਕਰਦੀਆਂ ਹਨ। ਸਾਈਕੋਲੋਜੀ ਕਹਿੰਦੀ ਹੈ ਕਿ ਰਿਲੇਸ਼ਨਸ਼ਿਪ ਨਾਲ ਸੰਬੰਧਿਤ ਕੋਈ ਵੀ ਝੂਠ ਲੜਕੀਆਂ ਨੂੰ ਪਸੰਦ ਨਹੀਂ ਹੁੰਦਾ। ਜਦੋਂ ਤੱਕ ਕਿਸੇ ਆਪਣੇ ਕੋਲੋਂ ਧੋਖਾ ਨਾ ਮਿਲੇ, ਤਦ ਤੱਕ ਸਮਝ ਹੀ ਨਹੀਂ ਆਉਂਦਾ ਕਿ ਜ਼ਿੰਦਗੀ ਕੀ ਹੈ। ਸਾਡਾ ਹਾਰਨਾ ਉਦੋਂ ਜ਼ਰੂਰੀ ਹੋ ਜਾਂਦਾ ਹੈ ਜਦੋਂ ਲੜਾਈ ਆਪਣਿਆਂ ਨਾਲ ਹੀ ਹੋਵੇ। ਜਿੱਤਣਾ ਉਦੋਂ ਜ਼ਰੂਰੀ ਹੁੰਦਾ ਹੈ ਜਦੋਂ ਲੜਾਈ ਆਪਣੇ ਆਪ ਨਾਲ ਹੋਵੇ। ਤੁਹਾਡੀ ਸਭ ਤੋਂ ਜ਼ਿਆਦਾ ਜ਼ਰੂਰੀ ਜ਼ਿੰਮੇਵਾਰੀ ਕੀ ਹੈ? ਤੁਸੀਂ ਖੁਦ ਨੂੰ ਹਮੇਸ਼ਾ ਖੁਸ਼ ਰੱਖੋ, ਕਿਉਂਕਿ ਆਕੜ ਤਾਂ ਸਭ ਵਿੱਚ ਹੁੰਦੀ ਹੈ, ਪਰ ਝੁਕਦਾ ਉਹੀ ਹੈ ਜਿਸ ਨੂੰ ਰਿਸ਼ਤਿਆਂ ਦੀ ਫਿਕਰ ਹੁੰਦੀ ਹੈ। ਸਾਈਕੋਲੋਜੀ ਕਹਿੰਦਾ ਹੈ ਅਸੀਂ ਜਿੰਨਾ ਦੂਸਰਿਆਂ ਦੇ ਲਈ ਪੈਸਾ ਖਰਚ ਕਰਦੇ ਹਾਂ, ਉਨਾ ਹੀ ਜ਼ਿਆਦਾ ਅਸੀਂ ਖੁਸ਼ ਹੁੰਦੇ ਹਾਂ। ਸਾਈਕੋਲੋਜੀ ਦੇ ਅਨੁਸਾਰ ਲੜਕਿਆਂ ਨੂੰ ਜ਼ਿਆਦਾ ਚੈਲੰਜ ਪਸੰਦ ਆਉਂਦੇ ਹਨ ਤੇ ਜੋ ਕੰਮ ਡਿਫੀਕਲਟ ਹੋਵੇ, ਉਸ ਨੂੰ ਕਰਨ ਵਿੱਚ ਲੜਕਿਆਂ ਨੂੰ ਬਹੁਤ ਮਜ਼ਾ ਆਉਂਦਾ ਹੈ। ਕਿਸੇ ਦਾ ਹੱਥ ਫੇਰ ਹੀ ਫੜਨਾ ਜਦੋਂ ਤੁਸੀਂ ਉਸਦਾ ਸਾਥ ਚੰਗੀ ਤਰ੍ਹਾਂ ਨਿਭਾ ਸਕਦੇ ਹੋ। ਸਾਈਕੋਲੋਜੀ ਕਹਿੰਦੀ ਹੈ ਕਿ ਲੜਕੀਆਂ ਨੂੰ ਲੰਬੇ ਕੱਦ ਵਾਲੇ ਲੜਕੇ ਜ਼ਿਆਦਾ ਪਸੰਦ ਆਉਂਦੇ ਹਨ, ਜਦ ਕਿ ਲੜਕਿਆਂ ਨੂੰ ਛੋਟੇ ਬੱਚੇ ਵਾਲੀ ਸ਼ਕਲ ਵਾਲੀਆਂ ਲੜਕੀਆਂ ਨੂੰ ਪਸੰਦ ਕਰਦੇ ਹਨ। ਸਾਈਕੋਲੋਜੀ ਕਹਿੰਦੀ ਹੈ ਜਦੋਂ ਵੀ ਸਾਨੂੰ ਕੋਈ ਕਹਿੰਦਾ ਹੈ ਕਿ ਉਹਨਾਂ ਨੇ ਸਾਡੇ ਤੋਂ ਕੁਝ ਪੁੱਛਣਾ ਹੈ, ਤਾਂ ਅਸੀਂ ਅਠਾਨਵੇਂ ਪ੍ਰਤੀਸ਼ਤ ਵਾਰ ਆਪਣੀਆਂ ਗਲਤੀਆਂ ਦੇ ਬਾਰੇ ਸੋਚਣ ਲੱਗਦੇ ਹਾਂ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।